ਕੈਨੇਡਾ ਸਰਕਾਰ ਆ, ਉਹ ਐਡੀ ਮੂਰਖ ਨਹੀਂ ਹੈਗੀ। ਉਹਨਾਂ ਨੂੰ ਪਤਾ ਕਿ ਜਿਹੜੀ ਸਾਡੀ ਸੋਨੇ ਦੇ ਅੰਡੇ ਦੇਣ ਵਾਲੀਆਂ ਮੁਰਗੀਆਂ ਨਾ, ਉਹਨਾਂ ਨੂੰ ਇੱਕ ਪਲ ਦੇ ਵਿੱਚ ਝਟਕਾਉਣਾ ਨਹੀਂ। ਸੋਨੇ ਦਾ ਅੰਡਾ ਦੇਣ ਵਾਲੇ ਉਹਨਾਂ ਦੇ ਕੋਲ ਸਟੂਡੈਂਟ ਮੁਰਗੇ ਨੇ।
ਸਾਨੂੰ ਜਾਣ ਬੁੱਝ ਕੇ ਫੇਲ ਕਰ ਦਿੱਤਾ। ਅਸੀਂ ਸਾਰੀਆਂ ਅਸਾਈਨਮੈਂਟਾਂ ਸਮੇਂ ਤੋਂ ਪਹਿਲਾਂ ਦਿੱਤੀਆਂ।
ਉਹਨਾਂ ਮੁਰਗਿਆਂ ਨੂੰ ਉਹ ਪਾਸ ਕਰ ਦੇਣ ਤਾਂ ਮੁੜ ਕੇ ਜਾ ਕੇ ਕਿਸੇ ਕੰਮਾਂ ਕਾਰਾਂ ਤੇ ਲੱਗ ਜਾਣ ਤੇ ਉੱਥੋਂ ਕਮਾਈਆਂ ਕਰ ਕਰਕੇ ਆਪਣੇ ਭਾਰਤ ਵਿੱਚ ਭੇਜੀ ਜਾਣ, ਤਾਂ ਫਿਰ ਕੈਨੇਡਾ ਨੂੰ ਸਿਆਣਾ ਕੌਣ ਕਹੇਗਾ? ਨਾਲੇ ਤਾਂ ਵਧਾਤੀਆਂ ਫੀਸਾਂ, ਨਾਲੇ ਹੁਣ ਇਸ ਤਰ੍ਹਾਂ, ਹੁਣ ਇਸ ਤਰੀਕੇ ਦੇ ਵਿੱਚੋਂ ਹੁਣ ਉਹਨਾਂ ਨੇ ਟੇਢੀ ਉਂਗਲ ਕਰ ਲਈ ਆ, ਹੁਣ ਖੀਰ ਇੱਥੋਂ ਕੱਢਣੀ। ਗੱਲਾਂ ਤਾਂ ਚੱਲੀਆਂ ਸੀ ਕਿ ਬਾਹਰੋਂ ਆਣ ਕੇ ਲੋਕ ਇੱਥੇ ਕੰਮ ਕਰਿਆ ਕਰਨਗੇ, ਬਾਹਰੋਂ ਮੁੰਡਿਆਂ ਨੂੰ ਲਿਆਵਾਂਗੇ ਇੱਧਰ, ਪਰ ਉਹ ਗੱਲਾਂ ਹਵਾਈ ਗੱਲਾਂ ਰਹਿ ਗਈਆਂ।
ਹੂੰ
ਉਹ ਇੱਕ ਸ਼ੁਗਲ ਮਸ਼ਕੂਲੇ ਦੀਆਂ ਗੱਲਾਂ ਬਣ ਕੇ ਰਹਿ ਗਈਆਂ, ਚੁਟਕਲੇ ਬਣ ਕੇ ਰਹਿ ਗਏ। ਸਾਡੇ ਨਿਆਣੇ ਉੱਧਰ ਜਾ ਕੇ ਰੁਲਦੇ, ਸਾਡੀ ਲੁੱਟ ਵੀ ਹੁੰਦੀ ਹੈ, ਕੁੱਟ ਵੀ ਹੁੰਦੀ ਹੈ। ਸਾਨੂੰ ਤਾਂ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਆਰਥਿਕ ਤੌਰ ਤੇ, ਜਿਸਮਾਨੀ ਤੌਰ ਤੇ ਸ਼ੋਸ਼ਣ ਕੀਤਾ ਜਾ ਰਿਹਾ। ਇੱਧਰ ਤੁਸੀਂ ਕਿਉਂ ਨਹੀਂ ਕੰਮ ਕਰਦੇ? ਕੀ ਅੰਬਾਨੀ ਅਡਾਨੀ ਜਿਹੜੇ ਹੈਗੇ ਉਹ ਇੰਗਲੈਂਡ ਦੇ ਵਿੱਚ ਰਹਿੰਦੇ?
ਹੂੰ
ਫਿਰ ਲੋਕੀ ਕਹਿਣਗੇ ਅੰਬਾਨੀ ਅਡਾਨੀ ਕਿੰਨੇ ਕੁ ਇੰਡੀਆ ਦੇ ਵਿੱਚ। ਯਾਰ ਜੇਕਰ ਤੁਸੀਂ ਇਹੀ ਸੋਚੀ ਜਾਓਗੇ, ਉਹਨਾਂ ਦੇ ਨਾਲ ਮੁਕਾਬਲੇ ਵਿੱਚ ਖੜੇ ਨਹੀਂ ਹੋਵੋਗੇ, ਫਿਰ ਤਾਂ ਇਕੱਲੇ ਹੀ ਰਹਿਣਗੇ। ਪੈਸਾ ਉੱਧਰ ਭੇਜ ਲਿਆ, ਉੱਧਰ ਨਿਆਣੇ ਸਾਡੇ ਫੇਲ ਹੋ ਜਾਣੇ, ਨਾ ਕੰਮ ਦੇ ਰਹਿਣੇ ਨਾ ਕਾਰ ਦੇ। ਉੱਧਰ ਜਾ ਕੇ ਉਹਨਾਂ ਦਾ ਤਾਂ ਢਿੱਡ ਭਰ ਜਾਣਾ, ਪਰ ਸਾਡੇ ਨਿਆਣਿਆਂ ਨੂੰ ਭੁੱਖਿਆਂ ਫੁੱਟਪਾਥ ਤੇ ਸੌਣਾ ਪਏਗਾ। ਹਾਲਾਤ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਨਹੀਂ। ਸਾਡੇ ਨਿਆਣੇ ਹੈਗੇ ਕਿ ਜੇਕਰ ਲੋਹੜੀ ਮੰਗ ਲੈਂਦੇ ਆ, 200 ਰੁਪਈਆ ਉਹਨਾਂ ਨੂੰ ਮਿਲ ਜਾਂਦਾ, 20 ਰੁਪਈਏ ਖਰਚ ਕੇ ਵਿੱਚੋਂ ਅਸਲੀ ਨੋਟ ਖਰਚ ਕੇ ਨਕਲੀ ਨੋਟ ਖੇਡਣ ਦੇ ਵਾਸਤੇ ਲੈ ਆਉਂਦੇ ਆ, ਤੇ ਸਾਡੇ ਨਿਆਣੇ ਨੇ ਅੰਬਾਨੀ ਅਡਾਨੀ ਕਦ ਬਣਨਾ? ਹੁਣ ਇਹ ਯੂਨੀਵਰਸਿਟੀਆਂ, ਹੁਣ ਇਹ ਸਕੂਲ ਸਾਨੂੰ ਨਿਚੋੜਨ ਤੇ ਆਏ ਹੋਏ ਨੇ, ਔਰ ਇਹ ਮਾਪਿਆਂ ਨੂੰ ਵੀ ਸਮਝ ਲੈਣਾ ਚਾਹੀਦਾ। ਉੱਧਰ ਤਾਂ ਹੁਣ ਵੀਜ਼ੇ ਵੀ ਘੱਟ ਮਿਲਣੇ, ਪਰ ਅਰਜ਼ੀਆਂ ਨਹੀਂ ਅਗਲੇ ਘੱਟ ਕਰ ਰਹੇ ਕਿ ਅਸੀਂ ਇੰਨੀਆਂ ਹੀ ਅਰਜ਼ੀਆਂ ਲੈਣੀਆਂ, ਬਾਕੀਆਂ ਦੇ ਅਸੀਂ ਪੈਸੇ ਵਾਪਸ ਕਰ ਦੇਵਾਂਗੇ।
ਜੀ। ਹੂੰ
ਨਾ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਸਾਡੇ ਦਿਲ ਦੇ ਵਿੱਚ ਬੈਠੇ ਹੋਏ ਸੱਜਣੋ, ਤੇ ਇਸ ਵੇਲੇ ਆਪੋ ਆਪਣੇ ਟੀਵੀ ਸੈੱਟ ਤੇ ਤੇ ਜਾਂ ਫਿਰ ਆਪਣੇ ਮੋਬਾਈਲ ਦੇ ਅੱਗੇ ਬੈਠੇ ਹੋਏ ਸਾਰੇ ਹੀ ਸੱਜਣਾ, ਮਿੱਤਰਾਂ, ਪਿਆਰਿਆਂ, ਬੇਲੀਆਂ ਦਾ, ਸਾਡੇ ਦਰਸ਼ਕਾਂ ਦਾ ਦਿਲੀ ਇਸਤਕਬਾਲ ਤੁਹਾਡੇ ਆਪਣੇ ਇਸ ਪਸੰਦੀਦਾ ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ। ਕਹਿੰਦਾ ਕਿ ਗੱਲ ਗੱਲਾਂ ਵਿੱਚੋਂ ਚੁਣਿਆ ਕਰ, ਬਹੁਤਾ ਬਹੁਤਾ ਬੋਲਦਾ ਹੈ ਕਦੇ ਚੁੱਪ ਨੂੰ ਵੀ ਸੁਣਿਆ ਕਰ। ਬਹੁਤ ਕੁਝ ਕਹਾਂਗੇ, ਬਹੁਤ ਕੁਝ ਸੁਣਾਂਗੇ, ਬਹੁਤ ਕੁਝ ਤੁਹਾਨੂੰ ਦੱਸਾਂਗੇ। ਹਾਂ, ਕਮੈਂਟਸ ਦੇ ਵਿੱਚ ਤੁਹਾਡੇ ਕੋਲੋਂ ਬਹੁਤ ਸਾਰੀਆਂ ਗੱਲਾਂ ਪੁੱਛ ਵੀ ਲਵਾਂਗੇ। ਇਹ ਪੁੱਛਣ ਦੱਸਣ ਦੇ ਵਾਸਤੇ ਅਸੀਂ ਸਵੇਰੇ ਸਵੇਰੇ ਦੇ ਵਿੱਚ ਪਹੁੰਚੇ ਹਾਂ। ਮੈਂ ਚਰਨਜੀਤ ਜੋਗੀ ਤੇ ਮੇਰੇ ਨਾਲ ਨੇ ਹਿਨਾ ਕਨੌਜੀਆ।
ਜੀ ਜੋਗੀ ਜੀ, ਹੋਰ ਕੀ ਹਾਲ ਚਾਲ ਨੇ ਅੱਜ?
ਬਈ ਚੰਗੇ, ਸਿਹਤਾਂ ਵੀ ਠੀਕ ਆ, ਤਬੀਅਤਾਂ ਵੀ ਖੁਸ਼ ਆ।
ਸਿਹਤਾਂ ਤਬੀਅਤਾਂ?
ਹਾਂ, ਆਪਾਂ ਚੁਸਤ ਦਰੁਸਤ ਰਹੀਦਾ।
ਅੱਛਾ, ਠੀਕ ਹੈ। ਜੀ ਬਿਲਕੁਲ, ਉਹ ਤਾਂ ਮੈਨੂੰ ਪਤਾ ਹੈ ਤੁਹਾਡਾ, ਤੁਸੀਂ ਚੁਸਤ ਦਰੁਸਤ ਹੀ ਰਹਿੰਦੇ ਆ। ਅੱਛਾ, ਮੈਨੂੰ ਇੱਕ ਗੱਲ ਦੱਸੋ, ਮੌਸਮ ਤਾਂ ਹੁਣ ਵਧੀਆ ਹੋਣ ਲੱਗ ਗਿਆ ਹੈ, ਠੰਡ ਵੀ ਘਟਣ ਲੱਗ ਗਈ ਹੈ, ਧੁੱਪ ਵੀ ਖਿੜਨੀ ਸ਼ੁਰੂ ਹੋ ਗਈ ਹੈ।
ਹੂੰ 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 ਹੂੰ
ਹੁਣ ਮੀਂਹ ਦੀ ਕੋਈ ਸੰਭਾਵਨਾ ਹੈਗੀ ਕਿ ਨਹੀਂ?
ਦੇਖੋ, ਕਹਿੰਦੇ ਤਾਂ ਹੁੰਦੇ ਸੀ ਵੀ ਲੋਹੜੀ ਤੇ ਮੀਂਹ ਪੈਂਦਾ ਹੈ, ਪਰ ਇਸ ਵਾਰ ਲੋਹੜੀ ਸੁੱਕੀ ਨਿਕਲ ਗਈ।
ਹੂੰ ਹੂੰ ਹੂੰ
ਤੇ ਧੁੰਦ ਲੋਹੜੀ ਤੋਂ ਬਾਅਦ ਕਹਿੰਦੇ ਸੀ ਘਟਣੀ ਸ਼ੁਰੂ ਹੋ ਜਾਂਦੀ ਹੈ, ਪਾਲਾ ਲੱਥਣਾ ਸ਼ੁਰੂ ਹੋ ਜਾਂਦਾ, ਪਰ ਨਹੀਂ, ਪਾਲਾ ਲੱਥਣਾ ਨਹੀਂ ਸ਼ੁਰੂ ਹੋਇਆ, ਪਾਲਾ ਵੱਧ ਗਿਆ।
ਹੂੰ ਹੂੰ ਵੱਧ ਗਿਆ ਜੀ।
ਔਰ ਨਾਲ ਦੀ ਨਾਲ ਧੁੰਦਾਂ ਜਿਹੜੀਆਂ ਉਹ ਹੋਰ ਵੀ ਸੰਘਣੀਆਂ ਹੋਣੀਆਂ ਸ਼ੁਰੂ ਹੋ ਗਈਆਂ, ਗਹਿਰੀਆਂ ਧੁੰਦਾਂ ਹੋ ਗਈਆਂ ਔਰ ਇਹਨਾਂ ਧੁੰਦਾਂ ਦੇ ਚੱਲਦਿਆਂ ਲੋਕ ਹੱਲੇ ਵੀ ਪਰੇਸ਼ਾਨ ਨੇ।
ਹੂੰ ਹੂੰ ਹੂੰ
ਹਾਂ, ਇੰਨੀ ਗੱਲ ਜ਼ਰੂਰ ਆ ਕਿ 11 ਕੁ ਵਜੇ ਫਿਰ ਧੁੱਪ ਚੜ੍ਹ ਜਾਂਦੀ ਹੈ, ਲਿਸ਼ਕਦੀ ਹੈ, ਦੁਪਹਿਰਾ ਜਾਂ ਨਿੱਘਾ ਕਰਦੀ ਹੈ ਤੇ ਸ਼ਾਮ ਨੂੰ ਫਿਰ ਉਹੀ ਹਾਲ ਹੁੰਦਾ ਹੈ।
ਹੂੰ ਧੁੱਪ ਚੜ੍ਹ ਜਾਂਦੀ ਹੈ ਜੀ। ਹੂੰ ਜੀ ਬਿਲਕੁਲ, ਤਾਂ ਮੀਂਹ ਪੈਣ ਦੀ ਫਿਲਹਾਲ ਤਾਂ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ ਹੈ।
ਸੰਭਾਵਨਾ ਨਹੀਂ ਆ ਰਹੀ।
ਅੱਛਾ ਜੋਗੀ ਜੀ, ਕਹਿੰਦੇ ਨੇ ਕਿ ਭਾਰਤੀਆਂ ਨੇ ਵੱਧ ਦੁੱਧ ਪੀਣਾ ਸ਼ੁਰੂ ਕਰ ਦਿੱਤਾ ਅੱਗੇ ਨਾਲੋਂ।
ਦੇਖੋ, ਗੱਲ ਹੈਗੀ ਇੱਦਾਂ ਕਿ ਦੁੱਧ ਪੀਣਾ ਸ਼ੁਰੂ ਕਰ ਦਿੱਤਾ ਹੈ।
ਹੂੰ ਪੀਂਦੇ ਸੀ।
ਦੁੱਧ ਪਹਿਲਾਂ ਵੀ ਪੀਂਦੇ ਹੁੰਦੇ ਸੀ, ਪਰ ਹੁਣ ਇੱਕ ਰਿਪੋਰਟ ਜਿਹੜੀ ਆਈ ਹੈ, ਉਹ ਰਿਪੋਰਟ ਇਹ ਕਹਿੰਦੀ ਹੈ ਕਿ ਭਾਰਤੀ ਲੋਕ ਜਿਹੜੇ ਆ ਔਸਤਨ ਜ਼ਿਆਦਾ ਹੁਣ ਦੁੱਧ ਪੀਣਾ ਸ਼ੁਰੂ ਕਰ ਗਏ ਨੇ। ਦੇਖੋ, ਸਿਹਤ ਪ੍ਰਤੀ ਸੁਚੇਤ ਹੋਣਾ ਬਹੁਤ ਚੰਗੀ ਗੱਲ ਹੈ, ਪਰ ਇੱਥੇ ਤੁਸੀਂ ਇੱਕ ਚੀਜ਼ ਦੇਖੋ, ਨੋਟ ਕਰਿਓ। ਮੈਂ ਆਪਣੇ ਨਿੱਕੇ ਜਿਹੇ ਪੂਰੇ ਭਾਰਤ ਦੀ ਇੱਕ ਨਿੱਕੀ ਜਿਹੀ ਇਕਾਈ ਆਪਣੇ ਪਿੰਡ ਤੋਂ ਸ਼ੁਰੂ ਕਰਦਾ, ਆਪਣੇ ਮੁਹੱਲੇ ਤੋਂ ਸ਼ੁਰੂ ਕਰਦਾ।
ਹੂੰ
ਸਾਡੇ ਮੁਹੱਲੇ ਦੇ ਵਿੱਚ ਸ਼ੁਰੂ ਹੁੰਦਿਆਂ ਸਾਰ ਹੀ ਸਾਡੀ ਜਿਹੜੀ ਪੱਤੀ ਹੈ, ਉਸ ਪੱਤੀ ਦੇ ਵਿੱਚ ਜਿੰਨੇ ਵੀ ਘਰ ਸੀ ਸਾਰਿਆਂ ਦੇ ਕੋਲ, ਕਿਸੇ ਕੋਲ ਇੱਕ ਮੱਝ, ਕਿਸੇ ਕੋਲ ਦੋ ਮੱਝ, ਕਿਸੇ ਕੋਲ ਚਾਰ ਤੇ ਕਿਸੇ ਕੋਲ ਛੇ ਤੇ ਕਿਸੇ ਕੋਲ ਚੰਗੀਆਂ ਹੁੰਦੀਆਂ ਸੀਗੀਆਂ।
ਹੂੰ
ਕੋਈ ਵੀ ਘਰ ਐਸਾ ਨਹੀਂ ਸੀ ਕਿ ਜਿਹਦੇ ਕੋਲ ਮੱਝ ਗਾਂ ਨਹੀਂ ਸੀ ਹੁੰਦੀ।
ਹੂੰ
ਉਹ ਘਰ ਚਾਹੇ ਜੱਟਾਂ ਦੇ ਹੋਣ, ਚਾਹੇ ਨਾਈਆਂ ਦੇ ਹੋਣ, ਚਾਹੇ ਬਾਹਮਣਾਂ ਦੇ ਹੋਣ ਤੇ ਚਾਹੇ ਕਿਸੇ ਦੇ ਵੀ ਹੋਣ, ਸਾਰਿਆਂ ਦੇ ਘਰਾਂ ਦੇ ਵਿੱਚ ਮੱਝਾਂ ਹੁੰਦੀਆਂ ਸੀ। ਲੋਕ ਦੁੱਧ ਤੇ ਉਦੋਂ ਵੀ ਪੀਂਦੇ ਹੁੰਦੇ ਸੀ, ਠੀਕ, ਪਰ ਉਦੋਂ ਕਿਸੇ ਨੇ ਕੋਈ ਪਨੀਰ ਨਹੀਂ ਸੀ ਖਾਣ ਦਾ ਸ਼ੌਕੀਨ, ਕੋਈ ਹੋਰ ਇੱਦਾਂ ਦੀਆਂ ਦੁੱਧ ਤੋਂ ਬਣੀਆਂ ਹੋਈਆਂ ਚੀਜ਼ਾਂ ਖਾਣ ਦਾ ਸ਼ੌਕੀਨ ਨਹੀਂ ਸੀਗਾ। ਅੱਜ ਮੈਂ ਮਹਿਸੂਸ ਕਰਦਾ ਕਿ ਉਸੇ ਮੁਹੱਲੇ ਦੇ ਵਿੱਚ ਫਿਰ ਚੱਲ ਜਾਓ, ਉਸੇ ਮੁਹੱਲੇ ਦੇ ਵਿੱਚ ਇੱਕ ਦੋ ਘਰਾਂ ਦੇ ਵਿੱਚ ਤੁਹਾਨੂੰ ਪਸ਼ੂ ਮਿਲਣਗੇ, ਬਾਕੀ ਸਾਰੇ ਘਰਾਂ ਦੇ ਲੋਕ ਡੋਲੂ ਚੱਕ ਕੇ ਜਾਂ ਡੈਰੀ ਦੇ ਵਿੱਚੋਂ ਦੁੱਧ ਲੈ ਕੇ ਆਉਂਦੇ ਆ ਤੇ ਜਾਂ ਫਿਰ ਪੈਕਟਾਂ ਵਾਲਾ ਪੀਂਦੇ ਆ।
ਹੂੰ ਜੀ।
ਹੁਣ ਇੱਥੇ ਦੇਖਣਾ ਇਹ ਹੋਵੇਗਾ, ਕੰਜ਼ੰਪਸ਼ਨ ਵੱਧ ਗਈ ਆ, ਪ੍ਰੋਡਕਸ਼ਨ ਉਨੀ ਨਹੀਂ ਰਹੀ।
ਹੂੰ
ਲੋਕਾਂ ਨੇ ਪਸ਼ੂ ਤੇ ਰੱਖਣੇ ਬੰਦ ਕਰ ਦਿੱਤੇ, ਦੁੱਧ ਪੀਣਾ ਸ਼ੁਰੂ ਕਰ ਦਿੱਤਾ। ਜਿਹੜਾ ਇਹ ਵਿੱਚ ਵਿਚਾਲੇ ਖੱਪਾ ਆ, ਇਹਨੂੰ ਭਰਨਾ ਕਿੱਦਾਂ? ਨਕਲੀ ਦੁੱਧ ਦੇ ਨਾਲ।
ਹੂੰ
ਨਕਲੀ ਦੁੱਧ ਦੀ ਭਰਮਾਰ ਪੰਜਾਬ ਦੇ ਵਿੱਚ ਇੰਨੀ ਆ ਨਾ, ਇਹਦਾ ਇੱਕ ਵਾਰੀ ਰੌਲਾ ਬੈਂਸ ਬ੍ਰਦਰ ਜਿਹੜੇ ਭਰਾ ਆ ਨਾ, ਇਹ ਆਜ਼ਾਦ ਚੁਣ ਕੇ ਗਏ ਸੀ ਤੇ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਪਾਇਆ ਸੀ ਤੇ ਉਦੋਂ ਸੁਖਬੀਰ ਸਿੰਘ ਬਾਦਲ ਹੋਣੀ ਡਿਪਟੀ ਸੀਐਮ ਸੀਗੇ ਤੇ ਉਹਨਾਂ ਦੇ ਕੋਲੋਂ ਕੋਈ ਜਵਾਬ ਨਹੀਂ ਸੀ ਆਇਆ।
ਹੂੰ
ਨਕਲੀ ਦੁੱਧ ਦਾ ਰੌਲਾ ਬੜੇ ਚਿਰਾਂ ਤੋਂ ਪੈ ਰਿਹਾ, ਪਰ ਇਸ ਨਕਲੀ ਦੁੱਧ ਦੇ ਉੱਪਰ, ਨਕਲੀ ਖੋਏ ਦੇ ਉੱਪਰ ਹਾਲੇ ਕੱਲ੍ਹ ਇੱਕ ਖੇਪ ਫੜੀ ਹੈ ਰਾਜਸਥਾਨ ਤੋਂ ਜਿਹੜੀ ਪੰਜਾਬ ਵਿੱਚ ਆ ਰਹੀ ਸੀ, ਨਕਲੀ ਘਿਓ ਫੜਿਆ।
ਹੂੰ
ਹੁਣ ਸਾਡੇ ਇੱਥੇ ਇੰਨਾ ਕੁਝ ਨਕਲੀ ਆ ਰਿਹਾ ਕਿ ਜੇਕਰ ਅਸੀਂ ਵੱਧ ਦੁੱਧ ਪੀਵਾਂਗੇ ਕਿ ਅਸੀਂ ਆਪਣੀ ਸਿਹਤ ਬਣਾ ਲਾਂਗੇ?
ਹੂੰ
ਹੁਣ ਨਕਲੀ ਦੁੱਧ ਪੀ ਕੇ ਸਿਹਤ ਬਣਨੀ ਹੈ ਜਾਂ ਖਰਾਬ ਹੋਣੀ ਹੈ, ਇਹ ਤਾਂ ਬਾਅਦ ਦੀਆਂ ਗੱਲਾਂ, ਪਰ ਵੱਡੀ ਗੱਲ ਇਹ ਹੈ ਕਿ ਸਰਕਾਰ ਨੂੰ ਵੀ ਪਤਾ ਹੈ ਕਿ ਸਾਡੀ ਜਿਹੜੀ ਪ੍ਰੋਡਕਸ਼ਨ ਓਨੀ ਨਹੀਂ ਕਿ ਜਿੰਨੀ ਕੰਜ਼ੰਪਸ਼ਨ ਵਧੀ ਜਾਂਦੀ ਹੈ, ਤੇ ਵਿੱਚ ਵਿਚਾਲੇ ਵਾਲਾ ਖੱਪਾ ਜਿਹੜਾ ਭਰ ਕਿਵੇਂ ਹੋ ਰਿਹਾ। ਸਰਕਾਰ ਸੁੱਤੀ ਪਈ ਹੈ, ਸਿਹਤ ਮਹਿਕਮਾ ਸੁੱਤਾ ਪਿਆ, ਇੱਕ ਇਕਲੌਤਾ ਅਫਸਰ ਉਹ ਜਿਹੜਾ ਉਹ ਤੁਰਿਆ ਫਿਰਦਾ ਵਿਚਾਰਾ ਲੱਕ ਬੰਨ੍ਹ ਕੇ ਹੁਸ਼ਿਆਰਪੁਰ ਤੋਂ, ਤੇ ਬਾਕੀ ਜਿਹੜੇ ਸਾਰੇ ਦੇ ਸਾਰੇ ਸੁੱਤੇ ਪਏ ਆ।
ਜੀ, ਹੁਸ਼ਿਆਰਪੁਰ ਤੋਂ, ਬਿਲਕੁਲ।
ਝੰਜੋੜਾ ਤੇ ਉਹਨਾਂ ਨੂੰ ਵੀ ਮਾਰਨਾ ਚਾਹੀਦਾ ਕਿ ਭਾਈ ਲੋਕਾਂ ਨੇ ਦੁੱਧ ਪੀਣਾ ਆ, ਇਹਨਾਂ ਵਾਸਤੇ ਵਿਚਾਰਿਆਂ ਦੇ ਵਾਸਤੇ ਭਾਵੇਂ ਥੋੜ੍ਹਾ ਘਟਾ ਦਿਓ, ਪਰ ਮਿਲੇ ਤਾਂ ਅਸਲੀ। ਜੇਕਰ ਪੈਸੇ ਅਸਲੀ ਖਰਚ ਰਹੇ ਨੇ ਤਾਂ ਫਿਰ ਅਸਲੀ ਪੈਸੇ ਖਰਚ ਕੇ ਨਕਲੀ ਦੁੱਧ ਪੀ ਕੇ ਅਸਲੀ ਸਿਹਤ ਕਿਉਂ ਗਵਾ ਲੈਣ? ਕਿਉਂਕਿ ਜੇਕਰ ਸਿਹਤ ਗਈ ਫਿਰ ਸਾਰਾ ਕੁਝ ਹੀ ਗਿਆ।
ਬਿਲਕੁਲ, ਹੁਣ ਜਿਹੜੇ ਸਿਹਤ ਅਫਸਰ ਨੇ ਹੁਸ਼ਿਆਰਪੁਰ ਤੋਂ, ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ, ਉਹਨਾਂ ਦੇ ਵੱਲੋਂ ਕਈ ਛਾਪੇ ਮਾਰੇ ਗਏ, ਨਕਲੀ ਦੁੱਧ, ਨਕਲੀ ਪਨੀਰ, ਨਕਲੀ ਘਿਓ ਤੇ ਇੱਥੋਂ ਤੱਕ ਕਿ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਉਹਨਾਂ ਦੇ ਵਿੱਚ ਮਿਲਾਵਟ ਹੋ ਰਹੀ ਸੀ ਸ਼ਰੇਆਮ ਤੇ ਬੜੇ ਹੀ ਗੰਦੇ ਤਰੀਕੇ ਦੇ ਨਾਲ ਬਣਾਇਆ ਜਾ ਰਿਹਾ ਸੀ। ਉਹਨਾਂ ਨੇ ਛਾਪੇ ਮਾਰੇ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਉਹ ਨਿਭਾਈ, ਪਰ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਉਹ ਕੀ ਲੈ ਰਹੇ ਨੇ, ਜ਼ਹਿਰ ਪੀ ਰਹੇ ਨੇ ਜਾਂ ਫਿਰ ਦੁੱਧ ਪੀ ਰਹੇ ਨੇ।
ਜੀ
ਜਿੱਦਾਂ ਤੁਸੀਂ ਕਿਹਾ ਕਿ ਦੁੱਧ ਜਿਹੜਾ ਹੈ ਉਹ ਨਕਲੀ ਲੋਕਾਂ ਨੂੰ ਦਿੱਤਾ ਜਾ ਰਿਹਾ, ਨਕਲੀ ਦੁੱਧ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ। ਪਹਿਲਾਂ ਕੀ ਹੁੰਦਾ ਸੀ, ਲੋਕਾਂ ਨੇ ਘਰਾਂ ਦੇ ਵਿੱਚ, ਜਿੱਦਾਂ ਤੁਸੀਂ ਕਿਹਾ ਕਿ ਮੱਝਾਂ ਰੱਖੀਆਂ ਹੁੰਦੀਆਂ ਸੀ, ਗਾਵਾਂ ਹੁੰਦੀਆਂ ਸੀਗੀਆਂ, ਪਰ ਹੁਣ ਘਰਾਂ ਦੇ ਵਿੱਚੋਂ ਉਹ ਸਭ ਕੁਝ ਨਿਕਲ ਚੁੱਕੇ, ਲੋਕਾਂ ਨੇ ਮੱਝਾਂ ਗਾਵਾਂ ਵੇਚ ਦਿੱਤੀਆਂ ਨੇ, ਇੱਥੋਂ ਤੱਕ ਕਿ ਖੇਤ ਵੀ ਲੋਕ ਹੁਣ ਤਾਂ ਵੇਚ ਚੁੱਕੇ ਨੇ, ਕੋਈ ਵੀ ਖੇਤੀਬਾੜੀ ਨਹੀਂ ਕਰਦਾ।
ਜੀ ਬਿਲਕੁਲ
ਤੇ ਹੁਣ ਬਾਹਰੋਂ ਜਿਹੜਾ ਦੁੱਧ ਆਉਂਦਾ ਸਵੇਰ ਨੂੰ, ਜਿੱਦਾਂ ਤੁਸੀਂ ਕਿਹਾ ਕਿ ਡੋਲੂ ਚੱਕ ਕੇ ਲੋਕ ਜਿਹੜੇ ਨੇ ਉਹ ਤੁਰੇ ਹੁੰਦੇ ਨੇ, ਹਨਾ, ਜਾਂ ਤਾਂ ਡੇਅਰੀਆਂ ਦੇ ਉੱਤੇ ਜਾਂ ਫਿਰ ਇੱਕ ਦੁੱਕੀ ਜਿਹੜੇ ਘਰਾਂ ਦੇ ਵਿੱਚ ਲੋਕਾਂ ਨੇ ਮੱਝਾਂ ਰੱਖੀਆਂ ਹੁੰਦੀਆਂ ਨੇ ਉਹ ਵੀ ਵੇਚਦੇ ਨੇ ਦੁੱਧ, ਉੱਥੇ ਤੁਰੇ ਹੁੰਦੇ ਨੇ।
ਬਿਲਕੁਲ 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 ਵੇਚਦੇ ਆ।
ਤਾਂ ਨਕਲੀ ਦੁੱਧ ਜਿਹੜਾ ਹੈ ਆ ਜਿਹੜਾ ਵਿਕ ਰਿਹਾ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ ਹੈ, ਇੱਥੇ ਤਾਂ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਸੁਚੇਤ ਹੋਣ ਦੀ ਲੋੜ ਹੈ। ਇੱਥੇ ਲੋਕਾਂ ਨੂੰ ਵੀ ਦੇਖਣਾ ਚਾਹੀਦਾ ਕਿ ਦੁੱਧ ਆ ਕਿੱਥੋਂ ਰਿਹਾ ਹੈ। ਹੁਣ ਸਿਹਤ ਅਫਸਰ ਤਾਂ ਜਿਹੜੇ ਨੇ ਉਹ ਛਾਪੇਮਾਰੀ ਕਰ ਰਹੇ ਨੇ, ਹਾਲਾਂਕਿ ਹੁਸ਼ਿਆਰਪੁਰ ਤੋਂ ਆਪਾਂ ਨੂੰ ਬਹੁਤ ਸਾਰੀਆਂ ਖਬਰਾਂ, ਬਹੁਤ ਸਾਰੀਆਂ ਤਸਵੀਰਾਂ, ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਸਨ ਉਹ ਸਾਹਮਣੇ ਵੀ ਆਉਂਦੀਆਂ ਰਹਿੰਦੀਆਂ ਸਨ, ਪਰ ਇੱਥੇ ਜਿੱਥੇ ਸਰਕਾਰ ਜਿਹੜੀ ਹੈ ਉਹ ਸੁੱਤੀ ਪਈ ਹੈ ਤਾਂ ਉੱਥੇ ਲੋਕ ਵੀ ਕਿਤੇ ਨਾ ਕਿਤੇ ਜੋਗੀ ਜੀ ਸੁੱਤੇ ਪਏ ਨੇ।
ਦੇਖੋ, ਲੋਕਾਂ ਦੇ ਸੁੱਤਿਆਂ ਹੋਣ ਦਾ ਮੈਨੂੰ ਵੀ ਇਲਮ ਆ।
ਹੂੰ
ਲੋਕ ਪਤਾ ਨਹੀਂ ਕਿਉਂ ਨਹੀਂ ਇਸ ਗੱਲ ਦੀ ਪਰਵਾਹ ਕਰਦੇ। ਨਿੱਕੀ ਜਿਹੀ ਗੱਲ ਆਪਾਂ ਫੇਰ ਕਰ ਲਈਏ ਕਿ ਲੋਕ ਜਦੋਂ ਘਰਾਂ ਦੇ ਵਿੱਚੋਂ ਦੁੱਧ ਲੈਂਦੇ ਨਾ, ਕਈ ਵਾਰ ਆਖਿਆ ਕਰਦੇ ਸੀ ਕਿ ਅੱਜ ਆਂਟੀ ਦੁੱਧ ਪਤਲਾ ਆ, ਚੱਕਰ ਕੀ ਹੈ?
ਹੂੰ ਹੂੰ
ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਆਂਟੀ ਦੁੱਧ ਪੂਰਾ ਕਰਨ ਦੇ ਵਾਸਤੇ ਥੋੜ੍ਹਾ ਜਿਹਾ ਪਾਣੀ ਪਾਉਂਦੀ ਹੁੰਦੀ ਸੀ।
ਪਾਣੀ ਪਾਉਂਦੀ ਹੈ। ਹੂੰ
ਠੀਕ, ਪਾਣੀ ਤੱਕ ਤਾਂ ਗੱਲ ਹੁੰਦੀ ਸੀ ਹਜ਼ਮ, ਕਿ ਚੱਲ ਪਾਣੀ ਹੈ, ਜ਼ਹਿਰ ਥੋੜ੍ਹਾ।
ਹੂੰ ਜੀ।
ਠੀਕ ਹੈ। ਹੁਣ ਪਾਣੀ ਪਾ ਕੇ ਉਹਨੇ ਦੁੱਧ ਪਤਲਾ ਕਿਉਂ ਕੀਤਾ? ਕਿਉਂਕਿ ਉਹਦੇ ਵੀ ਨਿਆਣੇ ਆ, ਉਹਨੇ ਵੀ ਘਰ ਚਾਹ ਪੀਣੀ ਹੈ, ਉਹਨੇ ਵੀ ਕਈ ਕੁਛ ਦੁੱਧ ਤੋਂ ਬਣਾਉਣਾ ਹੈ, ਦਹੀਂ ਵੀ ਬਣਾਉਣਾ ਹੈ, ਲੱਸੀ ਵੀ ਬਣਾਉਣੀ ਹੈ। ਉਹਨੇ ਆਪਣਾ ਪੂਰਾ ਕਰਨ ਦੇ ਵਾਸਤੇ ਘਰ ਜਿਹੜਾ ਦੂਸਰੇ ਨੂੰ ਦੁੱਧ ਦੇਣਾ, ਉਹ ਥੋੜ੍ਹਾ ਜਿਹਾ ਪਾਣੀ ਪਾ ਕੇ ਪਤਲਾ ਕਰਕੇ ਉਹਨਾਂ ਨੂੰ ਦੇ ਦੇਣਾ। ਹੁਣ ਆ ਜਾਂਦੇ ਪੂਰੀ ਆਲ ਓਵਰ ਆਪਾਂ ਇੰਡੀਆ ਦੇ ਦੁੱਧ ਦੀ ਇੰਡਸਟਰੀ ਦੀ, ਜਿਹੜੀ ਕਿ ਇੱਕ ਵੱਡੀ ਇੰਡਸਟਰੀ ਬਣੀ ਹੋਈ ਹੈ, ਹੱਬ ਬਣੀ ਹੋਈ ਹੈ।
ਹੂੰ
ਹੁਣ ਇੱਥੇ ਦੁੱਧ ਪੂਰਾ ਕਰਨ ਦੇ ਵਾਸਤੇ ਜਿਹੜੀਆਂ ਐਵੇਂ ਕੰਮ ਚਲਾਊ ਕੰਪਨੀਆਂ ਬਣੀਆਂ ਹੋਈਆਂ, ਉਹ ਕੀ ਕਰਦੀਆਂ?
ਹੂੰ
ਜਾਂ ਤਾਂ ਫਿਰ ਦੁੱਧ ਦਾ ਪਾਊਡਰ ਜਿਹੜਾ ਉਹ ਪਾ ਪਾ ਕੇ ਮਿਕਸ ਕਰ ਕਰਕੇ ਦੋਜੀ ਵੀ, ਜਿਹੜੇ ਦੋਜੀ ਆ ਨਾ ਲੋਕਾਂ ਦੇ ਘਰਾਂ ਦੇ ਵਿੱਚ ਦੁੱਧ ਵੰਡਦੇ ਫਿਰਦੇ ਆ, ਸਾਰੇ ਨਹੀਂ ਪਰ ਬਹੁਤ ਸਾਰੇ, ਉਹ ਦੋਜੀ ਵੀ ਜਿਹੜਾ ਸੁੱਕਾ ਦੁੱਧ ਦਾ ਪਾਊਡਰ ਲੈਂਦੇ ਆ, ਉਹ ਘੋਲ ਕੇ ਪਾਣੀ ਦੇ ਵਿੱਚ ਪਾ ਕੇ ਉਹਨਾਂ ਨੂੰ ਤੇ ਦੁੱਧ ਪੂਰਾ ਕਰਦੇ ਆ। ਹੁਣ ਪਾਊਡਰ ਜਿਨ੍ਹਾਂ ਦੇ ਹੱਡਾਂ ਦੇ ਵਿੱਚ ਜਾ ਕੇ ਵਸੂਗਾ, ਉਹ ਲੋਕ ਕਦ ਕਬੱਡੀ ਦੇ ਮੈਦਾਨ ਦੇ ਵਿੱਚ ਜਾ ਕੇ ਕੌਡੀ ਕੌਡੀ ਕਰਨਗੇ?
ਹੂੰ
ਕਦ ਉਹਨਾਂ ਦਾ ਸਟੈਮਨਾ ਬਣੂਗਾ? ਕਦ ਉਹਨਾਂ ਦਾ ਲੰਮਾ ਸਾਹ ਚੱਲੂਗਾ? ਕਦ ਉਹਨਾਂ ਦੀ ਲੰਮੀ ਉਮਰ ਹੋਊਗੀ? ਉਹ ਲੋਕ ਤਾਂ ਫਿਰ ਆਪੇ ਸਟੀਰੋਇਡ ਦੇ ਟੀਕੇ ਲਾ ਕੇ ਕਬੱਡੀ ਖੇਡਣਗੇ ਤੇ ਫੁੜਕ ਫੁੜਕ ਕੇ ਡਿੱਗਣਗੇ। ਇਹ ਸਾਡੀਆਂ ਜਿਹੜੀਆਂ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੀਆਂ ਜਿਹੜੀਆਂ ਇਹ ਕੜੀਆਂ ਸਾਰੀਆਂ ਦੀਆਂ ਸਾਰੀਆਂ ਜੁੜੀ ਜਾਂਦੀਆਂ।
ਜੀ।
ਸੋ ਸਾਡੀ ਸਰਕਾਰ ਨੂੰ ਜਾਗਣਾ ਪਏਗਾ ਭਾਈ। ਇਹ ਗੱਲਾਂ ਕਰਦੇ ਆ, ਚਲਾਨ ਕੱਟਦੇ ਆ, ਹੈਲਮਟ ਨਹੀਂ ਲਿਆ ਸਿਰ ਤੇ, ਇਹਦੇ ਕੋਲ ਲਾਇਸੈਂਸ ਹੈ ਨਹੀਂ, ਇਹਦੇ ਕੋਲ ਇਹ ਨਹੀਂ। ਕਿਤੇ ਘੁੰਮ ਕੇ ਦੇਖਿਓ, ਸਾਡੇ ਜਿਹੜੇ ਜਿੰਨੇ ਡੈਰੀਆਂ ਵਾਲੇ ਇਹਨਾਂ ਕੋਲ ਲਾਇਸੈਂਸ ਹੈਗੇ ਆ?
ਹੂੰ
ਜਿੰਨੇ ਆ ਮਠਿਆਈਆਂ ਵਾਲੇ ਹੈਗੇ ਉਹਨਾਂ ਦੇ ਕੋਲ ਸਾਰੀ ਸ਼ੁੱਧਤਾ ਦੀ ਕੋਈ ਪ੍ਰਮਾਣ ਪੱਤਰ ਹੈਗਾ?
ਹੂੰ
ਜਿੰਨੇ ਆ ਸਮਾਨ ਖਾਣ ਪੀਣ ਦਾ ਵੇਚਦੇ ਉਹਨਾਂ ਦੇ ਕੋਲ ਕੋਈ ਲਾਇਸੈਂਸ ਹੈਗਾ? ਇੱਥੇ ਸਾਨੂੰ ਲੋਕ ਜ਼ਹਿਰਾਂ ਖਿਲਾ ਖਿਲਾ ਕੇ ਮਾਰਨ ਡਏ ਆ, ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ। ਉਹ ਕਾਰਵਾਈ ਇਸ ਕਰਕੇ ਨਹੀਂ ਕਿਉਂਕਿ ਇਹਨਾਂ ਦੇ ਘਰੀਂ ਹੋਲੀਆਂ ਦੀਵਾਲੀਆਂ ਜਾਂਦੀਆਂ, ਬਾਕੀ ਲੋਕ ਜਾਣ ਢੱਠੇ ਖੂਹ ਦੇ ਵਿੱਚ। ਇਹਨਾਂ ਦੀ ਕੋਠੀ ਹਰ ਸਾਲ ਨਵੀਂ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਬਣ ਜਾਂਦੀ, ਇਹਨਾਂ ਨੂੰ ਇੰਨੇ ਨਾਲ ਹੀ ਸਬਰ ਆ।
ਭਾਰਤ ਜੋਗੀ ਜੀ ਇਸੇ ਕਰਕੇ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਪਿੱਛੇ ਕਿਤੇ ਨਾ ਕਿਤੇ ਰਹੀ ਜਾ ਰਿਹਾ ਹੈ। ਤੇ ਜੇਕਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਕਾਰ ਨਹੀਂ ਜਾਗੀ, ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕ ਤੇ ਸਰਕਾਰ ਸੁਚੇਤ ਨਹੀਂ ਹੋਏ, ਤਾਂ ਮੈਨੂੰ ਲੱਗਦਾ ਹੈ ਹੋਰ ਵੀ ਮੰਦਾ ਹਾਲ ਜਿਹੜਾ ਉਹ ਭਾਰਤ ਦਾ ਹੋ ਜਾਵੇਗਾ।
ਮੰਦਾ ਹਾਲ ਕੀ ਹੋਣਾ?
ਜੀ।
ਪੀ ਪੀ ਕੇ ਜ਼ਹਿਰਾਂ, ਖਾ ਖਾ ਕੇ ਜ਼ਹਿਰਾਂ, ਅਸੀਂ ਵੀ ਮਰ ਜਾਣਾ, ਤੁਸੀਂ ਵੀ ਮਰ ਜਾਣਾ। ਇਹਨਾਂ ਦੀਆਂ ਇਹ ਆਪ ਤਾਂ ਸਾਰਾ ਕੁਝ ਬੋਇਲਡ ਹੀ ਖਾਂਦੇ ਆ, ਆਪ ਤਾਂ ਇਹਨਾਂ ਨੂੰ ਸਾਰਾ ਕੁਝ ਸ਼ੁੱਧ ਹੀ ਮਿਲਦਾ ਹੈ, ਹਨਾ?
ਹੂੰ ਬਿਲਕੁਲ।
ਤੇ ਜੇਕਰ ਇਹੋ ਨਕਲੀ ਦੁੱਧ ਕਿਤੇ ਵਿਧਾਨ ਸਭਾ ਦੀ ਕੰਟੀਨ ਦੇ ਵਿੱਚ ਚੱਲਦਾ ਹੋਵੇ, ਕਿਤੇ ਲੋਕ ਸਭਾ ਦੀ ਕੰਟੀਨ ਦੇ ਵਿੱਚ ਚੱਲਦਾ ਹੋਵੇ, ਫਿਰ ਇਹਨਾਂ ਨੂੰ ਤਕਲੀਫ ਹੋਵੇ ਕਿ ਨਾ ਹੋਵੇ?
ਇਸ ਤਰ੍ਹਾਂ ਹੋਇਆ ਨਹੀਂ ਤੇ ਨਾ ਹੀ ਕਦੇ ਹੋਣਾ।
ਆਹ ਹੀ ਤਾਂ ਰੋਣਾ ਆ। ਜੇਕਰ ਇਹਨਾਂ ਨੂੰ ਟੁੱਟੀਆਂ ਸੜਕਾਂ ਤੋਂ ਲਿਜਾਣ ਵਾਲੇ ਡਰਾਈਵਰ ਹੋਣ, ਮੂਹਰੇ ਪਾਇਲਟ ਗੱਡੀ ਪਾ ਲਵੇ ਕਿਤੇ ਇਹਨਾਂ ਨੂੰ ਟੁੱਟੀਆਂ ਸੜਕਾਂ ਤੋਂ, ਫਿਰ ਇਹਨਾਂ ਨੂੰ ਪਤਾ ਲੱਗੇ ਕਿ ਲੋਕ ਕਿੱਥੇ ਜੀਂਦੇ ਨੇ। ਜੇਕਰ ਇਹਨਾਂ ਨੂੰ ਨਕਲੀ ਖਾਣ ਨੂੰ ਮਿਲੇ, ਖੋਆ ਮਿਲੇ, ਪਨੀਰ ਮਿਲੇ, ਦੁੱਧ ਮਿਲੇ, ਦਹੀਂ ਮਿਲੇ, ਫਿਰ ਇਹਨਾਂ ਦੇ ਵੀ ਕਿਤੇ ਲੀਵਰ ਸੜਨ, ਕਿਤੇ ਇਹਨਾਂ ਦੇ ਫੇਫੜਿਆਂ ਦੇ ਵਿੱਚ ਵੀ ਕੋਈ ਨੁਕਸ ਪਵੇ, ਫਿਰ ਤਾਂ ਇਹਨਾਂ ਨੂੰ ਲੱਗੇ ਦੁੱਖ। ਆਪ ਤਾਂ ਸਾਰਿਆਂ ਦਾ ਪਾਣੀ ਵੀ ਪੀਣ ਵਾਲਾ ਜਿਹੜਾ ਬਾਹਰੋਂ ਆਉਂਦਾ ਹੈ, ਤੇ ਅਸੀਂ ਗੰਦਾ ਪਾਣੀ ਪੀ ਪੀ ਕੇ ਸਾਡੇ ਪਾਣੀ ਦੇ ਵਿੱਚ ਸ਼ੋਰਬਾ ਆ ਗਿਆ, ਸਾਡੇ ਸਾਰੇ ਮਰ ਗਏ ਅਸੀਂ, ਸਾਡੇ ਬਾਰੇ ਕਿਉਂ ਨਹੀਂ ਸੋਚਦੇ? ਦੁੱਖ ਤਾਂ ਇਸ ਗੱਲ ਦਾ, ਜਿਹੜੇ ਸਾਡੇ ਅੱਗੇ ਹੱਥ ਜੋੜ ਜੋੜ ਕੇ ਵੋਟਾਂ ਦੇ ਲਈ ਖੜਦੇ ਆ, ਉਹ ਮੁੜ ਕੇ ਸਾਡੇ ਮਗਰ ਕੋਈ ਨਹੀਂ ਖੜਦਾ।
ਬਿਲਕੁਲ ਕੋਈ ਨਹੀਂ ਖੜਦਾ। ਤੇ ਹੁਣ ਜਿੱਦਾਂ ਤੁਸੀਂ ਕਿਹਾ ਕਿ ਆਪ ਤਾਂ ਸਭ ਕੁਝ ਵਧੀਆ ਖਾ ਰਹੇ ਨੇ, ਸਭ ਕੁਝ ਵਧੀਆ ਪੀ ਰਹੇ ਨੇ, ਤਾਂ ਖਬਰਾਂ ਤਾਂ ਦੇਖਦੇ ਹੀ ਹੋਣਗੇ ਕੀ ਹੋ ਗਿਆ ਕੀ ਨਹੀਂ ਹੋਇਆ। ਸਿਆਸਤਦਾਨ ਨੇ, ਸਰਕਾਰ ਹੈ, ਹਨਾ, ਮੁੱਖ ਮੰਤਰੀ ਹੈ, ਪ੍ਰਧਾਨ ਮੰਤਰੀ, ਉਹਨਾਂ ਨੂੰ ਖਬਰਾਂ ਤਾਂ ਦਿਸਦੀਆਂ ਹੋਣਗੀਆਂ ਕੀ ਹੋ ਰਿਹਾ। ਸਾਰੀਆਂ ਗੱਲਾਂ ਤੋਂ ਜਾਣੂ ਹੁੰਦੇ ਨੇ, ਪਰ ਜਾਣ ਕੇ ਨਜ਼ਰਅੰਦਾਜ਼ ਕਰਦੇ ਨੇ। ਫਿਲਹਾਲ ਖੈਰ ਆਉਣ ਵਾਲੇ ਸਮੇਂ ਦੇ ਵਿੱਚ ਸੁਚੇਤ ਹੋਣ ਦੀ ਲੋੜ ਹੈ ਤੇ ਅਸੀਂ ਵੀ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਖਾਣ ਪੀਣ ਨੂੰ ਖਾਸ ਕਰਕੇ ਤਰਜੀਹ ਜਿਹੜੀ ਹੈ ਉਹ ਦਿੱਤੀ ਜਾਵੇਗੀ ਭਾਰਤ ਦੇ ਵਿੱਚ।
ਜੀ।
ਜੋਗੀ ਜੀ, ਹੁਣ ਆਪਾਂ ਗੱਲ ਕਰਦੇ ਹਾਂ ਕੈਨੇਡਾ ਦੀ। ਅਲਗੋਮਾ ਯੂਨੀਵਰਸਿਟੀ ਦੇ ਬਾਹਰ ਕੁਝ ਜਿਹੜੇ ਵਿਦਿਆਰਥੀ ਨੇ ਉਹਨਾਂ ਨੇ ਧਰਨਾ ਲਗਾ ਲਿਆ। ਪੰਜਾਬੀ ਨੌਜਵਾਨ ਦੱਸੇ ਜਾ ਰਹੇ ਨੇ, ਭਾਰਤੀ ਨੌਜਵਾਨ ਦੱਸੇ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ, ਉਹਨਾਂ ਨੇ ਆਰੋਪ ਲਗਾਏ ਨੇ ਯੂਨੀਵਰਸਿਟੀ ਵਾਲਿਆਂ ਦੇ ਉੱਤੇ ਕਿ ਸਾਨੂੰ ਜਾਣ ਬੁੱਝ ਕੇ ਫੇਲ ਕਰ ਦਿੱਤਾ, ਅਸੀਂ ਸਾਰੀਆਂ ਅਸਾਈਨਮੈਂਟਾਂ ਸਮੇਂ ਤੋਂ ਪਹਿਲਾਂ ਦਿੱਤੀਆਂ, ਸਭ ਕੁਝ ਵਧੀਆ ਕੀਤਾ, ਅਸੀਂ ਬਹੁਤ ਮਿਹਨਤ ਕਰਕੇ ਪੇਪਰ ਦਿੱਤੇ ਨੇ, ਸਾਨੂੰ ਆਸ ਹੈ ਕਿ ਜਿਹੜੀ ਯੂਨੀਵਰਸਿਟੀ ਉਹ ਸਾਨੂੰ ਪਾਸ ਕਰੇਗੀ, ਪਰ ਯੂਨੀਵਰਸਿਟੀ ਨੇ ਅਜਿਹਾ ਨਹੀਂ ਕੀਤਾ। ਅਸੀਂ ਪੂਰੀ ਮਿਹਨਤ ਕਰਕੇ ਪੇਪਰ ਦਿੱਤਾ ਆਪਣਾ, ਪਰ ਯੂਨੀਵਰਸਿਟੀ ਕੀ ਕਰ ਰਹੀ ਹੈ? ਪੈਸੇ ਹੇਟਣ ਦੇ ਲਈ, ਪੈਸੇ ਖਾਣ ਦੇ ਲਈ ਸਾਡੀ ਸਪਲੀਆਂ ਕੱਢ ਬੈਠੀ ਹੈ, ਕਿਉਂਕਿ ਸਪਲੀਆਂ ਦੇ ਪੈਸੇ ਜਿਹੜੇ ਨੇ, ਸਪਲੀ ਜਿਹੜੇ ਪੇਪਰ ਦੁਬਾਰਾ ਭਰਨਾ ਆ ਉਹਦੇ ਪੈਸੇ ਬਹੁਤ ਜ਼ਿਆਦਾ ਹੁੰਦੇ ਨੇ, ਤੇ ਉਹਨਾਂ ਨੂੰ ਹੈ ਕਿ ਜਿਹੜੇ ਸਟੂਡੈਂਟਸ ਫੇਲ ਕਰ ਦਿੱਤੇ ਨੇ ਉਹ ਦੁਬਾਰਾ ਤੋਂ ਪੇਪਰ ਦੇਣਗੇ ਤੇ ਪੈਸੇ ਜਿਹੜੇ ਆ ਉਹ ਹਰੇਕ ਵਿਦਿਆਰਥੀ ਨੂੰ ਦੇਣੇ ਪੈਣਗੇ। ਕੁਝ ਇਸ ਤਰੀਕੇ ਦਾ ਵਿਦਿਆਰਥੀ ਜਿਹੜੇ ਨੇ ਆਰੋਪ ਅਲਗੋਮਾ ਯੂਨੀਵਰਸਿਟੀ ਦੇ ਉੱਤੇ ਲਗਾਉਂਦੇ ਹੋਏ ਨਜ਼ਰ ਆਏ।
ਨਿੱਕੀ ਉਮਰੇ ਤੁਸੀਂ ਪੜ੍ਹਦਿਆਂ ਵਕਤ ਕਦੇ ਉਹ ਕਹਾਣੀ ਪੜ੍ਹੀ ਸੀ, ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਵਾਲੀ?
ਜੀ ਬਿਲਕੁਲ।
ਉਹਦੇ ਵਿੱਚ ਬੰਦੇ ਨੂੰ ਸੋਨੇ ਦੇ ਅੰਡੇ ਦਿੰਦੇ ਸੀ ਮੁਰਗੀ, ਤੇ ਉਹਨੇ ਕੀ ਕੀਤਾ, ਇੱਕ ਦਿਨ ਕਹਿੰਦਾ ਕਿ ਇਹ ਅੰਡੇ ਦਿੰਦੀ ਰੋਜ਼ ਇੱਕ ਇੱਕ, ਵੀ ਇੱਦਾਂ ਮੇਰਾ ਸਰਨਾ ਨਹੀਂ, ਵੀ ਇਹਨੂੰ ਮਾਰ ਹੀ ਕਿਉਂ ਨਾ ਦਈਏ। ਠੀਕ ਹੈ, ਉਹਨੇ ਦੇਖਿਆ ਫਿਰ ਵਿੱਚੋਂ ਕੁਛ ਵੀ ਨਹੀਂ ਨਿਕਲਿਆ। ਮੁੜ ਕੇ ਫਿਰ ਪਤਾ ਨਹੀਂ ਉਹਨੇ ਧਰੀ ਵੀ ਆ ਕਿ ਨਹੀਂ ਧਰੀ। ਪਰ ਹੁਣ ਜਿਹੜਾ ਕੈਨੇਡਾ ਸਰਕਾਰ ਆ ਉਹ ਐਡੀ ਮੂਰਖ ਨਹੀਂ ਹੈਗੀ। ਉਹਨਾਂ ਨੂੰ ਪਤਾ ਕਿ ਜਿਹੜੀ ਸਾਡੀ ਸੋਨੇ ਦੇ ਅੰਡੇ ਦੇਣ ਵਾਲੀਆਂ ਮੁਰਗੀਆਂ ਨਾ, ਉਹਨਾਂ ਨੂੰ ਇੱਕ ਪਲ ਦੇ ਵਿੱਚ ਝਟਕਾਉਣਾ ਨਹੀਂ। ਉਹ ਰੋਜ਼ ਅੰਡਾ ਚਾਹੁੰਦੇ ਨੇ ਸੋਨੇ ਦਾ। ਸੋਨੇ ਦਾ ਅੰਡਾ ਦੇਣ ਵਾਲੇ ਉਹਨਾਂ ਦੇ ਕੋਲ ਸਟੂਡੈਂਟ ਮੁਰਗੇ ਨੇ। ਉਹਨਾਂ ਮੁਰਗਿਆਂ ਨੂੰ ਉਹ ਪਾਸ ਕਰ ਦੇਣ ਤਾਂ ਮੁੜ ਕੇ ਜਾ ਕੇ ਕਿਸੇ ਕੰਮਾਂ ਕਾਰਾਂ ਤੇ ਲੱਗ ਜਾਣ ਤੇ ਉੱਥੋਂ ਕਮਾਈਆਂ ਕਰ ਕਰਕੇ ਆਪਣੇ ਭਾਰਤ ਵਿੱਚ ਭੇਜੀ ਜਾਣ, ਤਾਂ ਫਿਰ ਕੈਨੇਡਾ ਨੂੰ ਸਿਆਣਾ ਕੌਣ ਕਹੇਗਾ?
ਹੂੰ
ਹੁਣ ਯੂਨੀਵਰਸਿਟੀਆਂ ਵੀ ਸਿਆਣੀਆਂ ਹੋ ਗਈਆਂ, ਉੱਥੋਂ ਦੇ ਸਕੂਲ ਕਾਲਜ ਵੀ ਸਿਆਣੇ ਹੋ ਗਏ, ਨਾਲੇ ਤਾਂ ਵਧਾਤੀਆਂ ਫੀਸਾਂ, ਨਾਲੇ ਹੁਣ ਇਸ ਤਰ੍ਹਾਂ, ਹੁਣ ਇਸ ਤਰੀਕੇ ਦੇ ਵਿੱਚੋਂ ਹੁਣ ਉਹਨਾਂ ਨੇ ਟੇਢੀ ਉਂਗਲ ਕਰ ਲਈ ਆ, ਹੁਣ ਖੀਰ ਇੱਥੋਂ ਕੱਢਣੀ। ਹੁਣ ਇਸ ਤਰੀਕੇ ਦੇ ਨਾਲ ਸਾਡੇ ਪੰਜਾਬੀਆਂ ਦੇ ਬੋਝੇ ਖਾਲੀ ਕਰਨ ਦੇ ਵਾਸਤੇ, ਉਹਨਾਂ ਜੇਬਾਂ ਦੇ ਵਿੱਚੋਂ ਪੈਸੇ ਕਢਵਾਉਣ ਦੇ ਵਾਸਤੇ ਕਿ ਜਿੰਨਾ ਕਿ ਇਹਨਾਂ ਦੇ ਵਿੱਚੋਂ ਸੱਤ ਰਹਿ ਗਿਆ ਉਹ ਵੀ ਨਿਚੋੜ ਲਈਏ। ਕਦੇ ਰੇਹੜੀ ਦੇ ਉੱਪਰੋਂ ਰਸ ਪੀਤੀ ਗੰਨੇ ਦੀ?
ਹੂੰ
ਉਹ ਗੰਨਾ ਪਾਉਂਦਾ ਪਹਿਲਾਂ ਸਿੱਧਾ, ਫਿਰ ਉਹਨੂੰ ਮਰੋੜ ਮਰੋੜ ਕੇ ਪਾਈ ਜਾਂਦਾ, ਪਾਈ ਜਾਂਦਾ, ਉਹ ਸੱਕ ਜਿਹਾ ਹੋ ਜਾਂਦਾ, ਫਿਰ ਉਹਨੂੰ ਸੁੱਟਦਾ। ਇੱਦਾਂ ਹੀ ਹੁਣ ਸਾਡੇ ਵਿੱਚ ਸੱਕ ਹੀ ਰਹਿ ਗਏ ਆ। ਨਿਚੋੜ ਨਿਚੋੜ ਕੇ ਸਾਨੂੰ ਕੈਨੇਡਾ, ਅਮਰੀਕਾ, ਇੰਗਲੈਂਡ ਵਾਲਿਆਂ ਨੇ ਵੇਲਣੇ ਵਿੱਚੋਂ ਦੀ ਲੰਘਾ ਲਿਆ। ਹੁਣ ਸਾਡੇ ਵਿੱਚ ਰਸ ਸੱਤ ਹੈ ਨਹੀਂ, ਪਰ ਫਿਰ ਵੀ ਕਹਿੰਦੇ ਕਿ ਜਿੰਨੀ ਕੁ ਇਹਨਾਂ ਦੀ ਖੱਲ ਲੱਥਦੀ ਹੈ ਲਾਹ ਲਓ, ਕਿਉਂਕਿ ਕੋਵਿਡ ਦੇ ਦੌਰਾਨ ਜਿੰਨਾ ਵੀ ਅੰਤਰਰਾਸ਼ਟਰੀ ਪੱਧਰ ਤੇ ਨੁਕਸਾਨ ਹੋਇਆ ਸੀ ਉਹ ਇਸ ਵੇਲੇ ਦੂਸਰੇ ਮੁਲਕਾਂ ਨੇ ਤਾਂ ਕਰ ਲਿਆ ਪੂਰਾ, ਪਰ ਸਾਡੇ ਵਾਲੇ ਜਿਹੜੇ ਹੈਗੇ ਆ ਸਭ ਕੁਝ ਵੇਚ ਵੱਟ ਕੇ ਉਹਨਾਂ ਦੇ ਜਿਹੜੇ ਝੋਲੀਆਂ ਦੇ ਵਿੱਚ ਪਾਈ ਜਾਂਦੇ ਆ। ਇੱਥੇ ਸਰਕਾਰਾਂ ਵੀ ਮੂਕ ਦਰਸ਼ਕ ਬਣੀਆਂ ਹੋਈਆਂ। ਗੱਲਾਂ ਤਾਂ ਚੱਲੀਆਂ ਸੀ ਕਿ ਬਾਹਰੋਂ ਆਣ ਕੇ ਲੋਕ ਇੱਥੇ ਕੰਮ ਕਰਿਆ ਕਰਨਗੇ, ਬਾਹਰੋਂ ਮੁੰਡਿਆਂ ਨੂੰ ਲਿਆਵਾਂਗੇ ਇੱਧਰ, ਪਰ ਉਹ ਗੱਲਾਂ ਹਵਾਈ ਗੱਲਾਂ ਰਹਿ ਗਈਆਂ। ਉਹ ਇੱਕ ਸ਼ੁਗਲ ਮਸ਼ਕੂਲੇ ਦੀਆਂ ਗੱਲਾਂ ਬਣ ਕੇ ਰਹਿ ਗਈਆਂ, ਚੁਟਕਲੇ ਬਣ ਕੇ ਰਹਿ ਗਏ। ਸਾਨੂੰ ਤੇ ਚੁਟਕਲੇ ਸੁਣਾ ਸੁਣਾ ਕੇ ਲੋਕਾਂ ਨੇ ਮਾਰ ਖਪਾ ਦੇਣਾ ਆ। ਅਸਲ ਦੇ ਵਿੱਚ ਜੋ ਜ਼ਮੀਨੀ ਪੱਧਰ ਤੇ ਕੰਮ ਹੋਣਾ ਚਾਹੀਦਾ ਉਹਦੇ ਪ੍ਰਤੀ ਕੋਈ ਸੁਚੇਤ ਨਹੀਂ। ਸਾਡੇ ਨਿਆਣੇ ਉੱਧਰ ਜਾ ਕੇ ਰੁਲਦੇ, ਸਾਡੀ ਲੁੱਟ ਵੀ ਹੁੰਦੀ ਹੈ, ਕੁੱਟ ਵੀ ਹੁੰਦੀ ਹੈ। ਸਾਨੂੰ ਤਾਂ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਆਰਥਿਕ ਤੌਰ ਤੇ, ਜਿਸਮਾਨੀ ਤੌਰ ਤੇ ਸ਼ੋਸ਼ਣ ਕੀਤਾ ਜਾ ਰਿਹਾ ਔਰ ਉਸ ਸ਼ੋਸ਼ਣ ਦੀ ਨਿਸ਼ਾਨੀ ਇੱਕ ਹਾਵੀ ਹੈ। ਹੁਣ ਇਹ ਯੂਨੀਵਰਸਿਟੀਆਂ, ਹੁਣ ਇਹ ਸਕੂਲ ਸਾਨੂੰ ਨਿਚੋੜਨ ਤੇ ਆਏ ਹੋਏ ਨੇ ਔਰ ਇਹ ਮਾਪਿਆਂ ਨੂੰ ਵੀ ਸਮਝ ਲੈਣਾ ਚਾਹੀਦਾ। ਉੱਧਰ ਤਾਂ ਹੁਣ ਵੀਜ਼ੇ ਵੀ ਘੱਟ ਮਿਲਣੇ ਪਰ ਅਰਜ਼ੀਆਂ ਨਹੀਂ ਅਗਲੇ ਘੱਟ ਕਰ ਰਹੇ ਕਿ ਅਸੀਂ ਇੰਨੀਆਂ ਹੀ ਅਰਜ਼ੀਆਂ ਲੈਣੀਆਂ, ਬਾਕੀਆਂ ਦੇ ਅਸੀਂ ਪੈਸੇ ਵਾਪਸ ਕਰ ਦੇਵਾਂਗੇ।
ਜੀ, ਹੂੰ
ਨਾ, ਪੈਸਾ ਇਕੱਠਾ ਹੋ ਰਿਹਾ, ਵੀਜ਼ੇ ਘੱਟ ਲੋਕਾਂ ਨੂੰ ਦੇਣੇ ਨੇ।
ਹੂੰ
ਹੁਣ ਜਦੋਂ ਇੱਥੇ ਇਹ ਕੰਮ ਚੱਲੇਗਾ, ਉੱਥੇ ਵੀ ਜੇਬ ਉਹਨਾਂ ਦੀ ਭਰਨੀ ਹੈ। ਲੋਕਾਂ ਨੂੰ ਸੁਚੇਤ ਹੋਣਾ ਪਏਗਾ ਕਿ ਯਾਰ ਕੀ ਐਡਾ ਤੁਹਾਨੂੰ ਉੱਧਰ ਲੱਭ ਪਿਆ, ਕੀ ਐਡਾ ਤੁਹਾਨੂੰ ਉੱਧਰ ਹੀ ਸਾਰਾ ਕੁਝ ਆਪਣਾ ਫਿਊਚਰ ਦੱਸਦਾ, ਇੱਧਰ ਤੁਸੀਂ ਕਿਉਂ ਨਹੀਂ ਕੰਮ ਕਰਦੇ? ਕੀ ਅੰਬਾਨੀ ਅਡਾਨੀ ਜਿਹੜੇ ਹੈਗੇ ਉਹ ਇੰਗਲੈਂਡ ਦੇ ਵਿੱਚ ਰਹਿੰਦੇ?
ਹੂੰ
ਫਿਰ ਲੋਕੀ ਕਹਿਣਗੇ ਅੰਬਾਨੀ ਅਡਾਨੀ ਕਿੰਨੇ ਕੁ ਇੰਡੀਆ ਦੇ ਵਿੱਚ। ਯਾਰ ਜੇਕਰ ਤੁਸੀਂ ਇਹੀ ਸੋਚੀ ਜਾਓਗੇ, ਉਹਨਾਂ ਦੇ ਨਾਲ ਮੁਕਾਬਲੇ ਵਿੱਚ ਖੜੇ ਨਹੀਂ ਹੋਵੋਗੇ, ਫਿਰ ਤਾਂ ਇਕੱਲੇ ਹੀ ਰਹਿਣਗੇ। ਸਾਡੇ ਇੱਥੇ ਸੋਚ ਪਤਾ ਕੀ ਹੈ ਵੀ ਅੰਬਾਨੀ ਅਡਾਨੀ ਦੇ ਮੁੰਡੇ ਨੂੰ ਜੇਕਰ ਉਹ ਪਿਓ ਗਿਫਟ ਦੇ ਵਿੱਚ ਕਾਰ ਦੇ ਦਿੰਦਾ ਤੇ ਉਹ ਕਾਰ ਜਿਹੜੀ ਹੈ ਉਹ ਅਗਲਾ ਜਾ ਕੇ ਆਪਣੇ ਕਿਸੇ ਬਾਜ਼ਾਰ ਦੇ ਵਿੱਚ ਵੇਚ ਆਉਂਦਾ ਮਹਿੰਗੇ ਮੁੱਲ ਤੇ ਉੱਪਰ, ਉਹ ਤਾਂ ਵਪਾਰੀ ਆਪ ਹੀ ਬਣਨੇ। ਸਾਡੇ ਨਿਆਣੇ ਕੀ ਹੈ? ਸਾਡੇ ਨਿਆਣੇ ਹੈਗੇ ਕਿ ਜੇਕਰ ਲੋਹੜੀ ਮੰਗ ਲੈਂਦੇ ਆ, 200 ਰੁਪਈਆ ਉਹਨਾਂ ਨੂੰ ਮਿਲ ਜਾਂਦਾ, 20 ਰੁਪਈਏ ਖਰਚ ਕੇ ਵਿੱਚੋਂ ਅਸਲੀ ਨੋਟ ਖਰਚ ਕੇ ਨਕਲੀ ਨੋਟ ਖੇਡਣ ਦੇ ਵਾਸਤੇ ਲੈ ਆਉਂਦੇ ਆ। ਤੇ ਸਾਡੇ ਨਿਆਣੇ ਨੇ ਅੰਬਾਨੀ ਅਡਾਨੀ ਕਦ ਬਣਨਾ?
ਜੀ।
ਸਾਨੂੰ ਲੋਕਾਂ ਨੂੰ ਸੁਚੇਤ ਹੋਣਾ ਪੈਣਾ, ਸਾਨੂੰ ਇਹਨਾਂ ਦੀਆਂ ਸਾਰੀਆਂ ਵੱਡੀਆਂ ਚਾਲਾਂ ਦੇ ਵਾਸਤੇ ਸੁਚੇਤ ਹੋਣਾ ਪਊਗਾ, ਤਾਂ ਹੀ ਸਾਡਾ ਭਲਾ ਹੋਣਾ। ਨਹੀਂ ਤਾਂ ਜ਼ਮੀਨਾਂ ਜਾਇਦਾਦਾਂ ਅਸੀਂ ਵੇਚ ਵੱਟ ਲਈਆਂ, ਪੈਸਾ ਉਧਰ ਭੇਜ ਲਿਆ, ਉਧਰ ਨਿਆਣੇ ਸਾਡੇ ਫੇਲ ਹੋ ਜਾਣੇ, ਨਾ ਕੰਮ ਦੇ ਰਹਿਣੇ ਨਾ ਕਾਰ ਦੇ। ਉਧਰ ਜਾ ਕੇ ਉਹਨਾਂ ਦਾ ਤਾਂ ਢਿੱਡ ਭਰ ਜਾਣਾ, ਪਰ ਸਾਡੇ ਨਿਆਣਿਆਂ ਨੂੰ ਭੁੱਖਿਆਂ ਫੁੱਟਪਾਥ ਤੇ ਸੌਣਾ ਪਏਗਾ। ਹਾਲਾਤ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਨਹੀਂ। ਸੁਚੇਤ ਰਹੋ, ਤੁਹਾਨੂੰ ਅਸੀਂ ਇੱਥੋਂ ਜਾਗਰੂਕ ਕਰ ਰਹੇ ਹਾਂ।
ਜੀ ਬਿਲਕੁਲ। ਹੁਣ ਇਸ ਮਾਮਲੇ ਤੋਂ ਬਾਅਦ ਹੁਣ ਇੱਕ ਰਿਪੋਰਟ ਦੇ ਵਿੱਚ ਇਹ ਵੀ ਖੁਲਾਸਾ ਹੋਇਆ ਹੈ ਕਿ ਕੈਨੇਡਾ ਜਾਣ ਦੇ ਜਿਹੜੇ ਚਾਹਵਾਨ ਨੇ ਉਹਨਾਂ ਦੇ ਵਿੱਚ ਵੀ ਕਮੀ ਆਈ ਹੈ, ਹੁਣ ਗਿਰਾਵਟ ਦਰਜ ਕੀਤੀ ਗਈ ਹੈ।
ਹਾਂਜੀ,
ਹੁਣ ਕੈਨੇਡਾ ਦਾ ਜਿਹੜਾ ਇੱਕ ਕਰੇਜ਼ ਹੁੰਦਾ ਸੀ ਪਹਿਲਾਂ, ਉਹ ਹੁਣ ਨੌਜਵਾਨਾਂ ਦੇ ਵਿੱਚ ਨਹੀਂ ਰਿਹਾ। ਹਾਲਾਂਕਿ ਜਿਹੜੇ ਲੋਕਾਂ ਦੀ ਪਹਿਲਾਂ ਤੋਂ ਫਾਈਲਾਂ ਲੱਗੀਆਂ ਹੋਈਆਂ ਨੇ ਉਹਨਾਂ ਨੇ ਤਾਂ ਕਿਸੇ ਬੰਨੇ ਆਪਣੀ ਗੱਲ ਲਾਉਣੀ ਲਾਉਣੀ ਹੈ, ਪਰ ਕਿਹਾ ਜਾ ਰਿਹਾ ਰਿਪੋਰਟ ਦੇ ਵਿੱਚ ਹੁਣ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹਨਾਂ ਨੇ ਮੂੰਹ ਫੇਰ ਲਿਆ ਕੈਨੇਡਾ ਤੋਂ।
ਜੀ।
ਹਾਲਾਂਕਿ ਕੈਨੇਡਾ ਤੋਂ ਹੀ ਮੂੰਹ ਫੇਰਿਆ, ਪਰ ਅਮਰੀਕਾ ਹੋਰ ਵੀ ਬਹੁਤ ਸਾਰੇ ਦੇਸ਼ ਨੇ ਜਿੱਥੇ ਉਹ ਜਾ ਸਕਦੇ ਨੇ।
ਦੇਖੋ, ਇਹ ਮੂੰਹ ਫੇਰਿਆ ਵਾਲੀਆਂ ਗੱਲਾਂ ਜਿਹੜੀਆਂ ਨਾ, ਇਹ ਮੈਨੂੰ ਸੱਚੀਆਂ ਨਹੀਂ ਲੱਗਦੀਆਂ।
ਹੂੰ ਹੂੰ
ਇਸ ਕਰਕੇ ਮੂੰਹ ਤਾਂ ਉਦੋਂ ਫਿਰਦੇ ਜਦੋਂ ਸਾਡਾ ਮਾਲਟੇ ਦੇ ਵਿੱਚ ਜਹਾਜ਼ ਡੁੱਬਿਆ ਸੀ ਭਰਿਆ।
ਜੀ।
ਮੂੰਹ ਤੇ ਉਦੋਂ ਫਿਰਦੇ ਜਦੋਂ ਪਨਾਮਾ ਦੀਆਂ ਜੰਗਲਾਂ ਦੇ ਵਿੱਚੋਂ ਦੀ ਨੌਜਵਾਨਾਂ ਦੇ ਪੈਰਾਂ ਨੂੰ ਪਿੰਜਰ ਲੱਗਦੇ ਆ, ਹੱਡੀਆਂ ਲੱਗਦੀਆਂ ਥੱਲੇ, ਜਦੋਂ ਉਹ ਆ ਕੇ ਫੋਨ ਕਰਦੇ ਆਪਣੇ ਘਰਾਂ ਵਾਲਿਆਂ ਨੂੰ, ਮੂੰਹ ਤੇ ਉਦੋਂ ਫੇਰਨਾ ਚਾਹੀਦਾ ਸੀਗਾ। ਬਹੁਤ ਸਾਰੇ ਸਾਡੇ ਨੌਜਵਾਨ ਦਰਿਆਵਾਂ ਦੇ ਵਿੱਚ ਡੁੱਬ ਕੇ ਮਰ ਗਏ, ਜੰਗਲਾਂ ਦੇ ਵਿੱਚ ਖੱਪ ਗਏ, ਕਿਤੇ ਜੇਲ੍ਹਾਂ ਦੇ ਵਿੱਚ ਸੜ ਗਏ, ਉੱਦਾਂ ਮਰ ਗਏ। ਅਸੀਂ ਮੂੰਹ ਕਦ ਫੇਰਿਆ?
ਹੂੰ
ਧੜਾ ਧੜ ਜਹਾਜ਼ ਭਰੇ ਜਾ ਰਹੇ ਆ।
ਜੀ।
ਤੁਸੀਂ ਇਹ ਦੇਖੋ ਕਿ ਜਲੰਧਰ ਦੇ ਵਿੱਚ ਜੇਕਰ ਪਾਸਪੋਰਟ ਦੀ ਗੱਲ ਕਰਦੇ ਹਾਂ ਤੇ ਬਹੁਤ ਵੱਡੇ ਪੱਧਰ ਤੇ ਲੱਖਾਂ ਦੀ ਤਾਦਾਦ ਵਿੱਚ ਪਾਸਪੋਰਟ ਬਣਿਆ।
ਹੂੰ
ਕੀ ਕਰਨ ਨੂੰ ਬਣਿਆ? ਉਹਦੇ ਉੱਪਰ ਕਿਤੇ ਮਿੱਟੀ ਦਾ ਤੇਲ ਥੋੜ੍ਹਾ ਮਿਲਣਾ, ਉਹਦੇ ਉੱਪਰ ਕਿਤੇ ਸਸਤੀ ਖੰਡ ਥੋੜ੍ਹਾ ਮਿਲਣੀ, 2 ਰੁਪਏ ਕਿੱਲੋ ਵਾਲੇ ਦਾਣੇ ਥੋੜ੍ਹਾ ਮਿਲਣੇ ਆ।
ਜੀ। ਹੂੰ
ਉਹ ਬਾਹਰ ਜਾਣ ਨੂੰ ਹੀ ਬਣਾਇਆ।
ਹੂੰ
ਸਾਡੇ ਲੋਕਾਂ ਦੇ ਵਿੱਚ ਕਰੇਜ਼ ਘਟਦਾ ਨਹੀਂ।
ਹੂੰ
ਅਸੀਂ ਤਾਂ ਕਿਤੇ ਇੱਕ ਵਾਰੀ ਕਹਿ ਦੇਣਾ ਕਿ ਆ ਜਾਓ ਭਾਈ, ਤੁਹਾਨੂੰ ਵੀਜ਼ਾ ਲੈਣ ਦੀ ਲੋੜ ਨਹੀਂ, ਚੜ੍ਹੋ ਜਹਾਜ਼ੇ, ਤੇ ਤੁਸੀਂ ਸੱਚ ਜਾਣਿਓ ਜਹਾਜ਼ ਉੱਡ ਜਾਵੇ ਤਾਂ ਕਹਿ ਦਿਓ, ਇੰਨੇ ਲੋਕ ਉੱਪਰ ਜਾ ਕੇ ਜਹਾਜ਼ 'ਤੇ ਬਹਿ ਜਾਣਗੇ।
ਜੀ। ਬਿਲਕੁਲ, ਆਉਣ ਵਾਲੇ ਸਮੇਂ ਦੇ ਵਿੱਚ ਜੋਗੀ ਜੀ ਹਾਲਾਤ ਬਦ ਤੋਂ ਬਦਤਰ ਹੋ ਜਾਣਗੇ। ਫਿਲਹਾਲ ਨੌਜਵਾਨਾਂ ਨੂੰ ਇੱਥੇ ਹੁਣ ਸਮਝਣ ਦੀ ਲੋੜ ਹੈ ਕਿ ਜਿੰਨੇ ਪੈਸੇ ਲਗਾ ਕੇ ਤੁਸੀਂ ਵਿਦੇਸ਼ ਵੱਲ ਨੂੰ ਰੁਖ ਕਰਨਾ ਹੈ, ਉਹਦਾ ਇੱਥੇ ਬਿਜ਼ਨਸ ਕਰੋ ਅਤੇ ਆਪਣੇ ਮਾਪਿਆਂ ਦੇ ਕੋਲ ਰਹੋ, ਉਹਨਾਂ ਦੇ ਅੱਖਾਂ ਸਾਹਮਣੇ ਰਹੋ।
ਜੀ,
ਫਿਲਹਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਅੱਜ ਦੇ ਇਸ ਐਪੀਸੋਡ ਦੇ ਵਿੱਚ ਅਸੀਂ ਕੀਤੀਆਂ ਨੇ। ਜੋਗੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਤੁਹਾਡਾ ਵੀ ਜੀ।
ਜੀ। ਤਾਂ ਪ੍ਰੋਗਰਾਮ ਸਵੇਰੇ ਸਵੇਰੇ ਨੂੰ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਕੁਝ ਖਾਸ ਮੁੱਦੇ ਲੈ ਕੇ ਮੁੜ ਤੋਂ ਤੁਹਾਡੇ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi TV ਦੇ ਨਾਲ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.